ਅਰਚਨਾ ਮਕਵਾਨਾ, ਉਹ ਲੜਕੀ ਜਿਹਨੇ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਯੋਗਾ ਆਸਣ ਕੀਤਾ ਸੀ, ਉਸ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਤੇ ਨਵੀਂ ਪੋਸਟ ਪਾਈ ਗਈ ਹੈ, ਨਵੀਂ ਪੋਸਟ ਸਾਂਝੀ ਕੀਤੀ ਗਈ ਹੈ। ਉਸ ਦੇ ਵਿੱਚ ਕੀ ਕੁਝ ਉਹਨੇ ਲਿਖਿਆ ਹੈ, ਇਹ ਵੀ ਤੁਹਾਨੂੰ ਦੱਸਾਂਗੇ, ਪਰ ਉਹ ਤੋਂ ਪਹਿਲਾਂ ਦੱਸ ਦਈਏ ਕਿ ਇੱਕੀ ਜੂਨ ਨੂੰ ਯੋਗਾ ਦਿਵਸ ਵਾਲੇ ਦਿਨ ਯੋਗਾ ਕੀਤਾ ਜਾਂਦਾ ਹੈ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਤੇ ਉਸ ਤੋਂ ਬਾਅਦ ਦੇ ਵਿੱਚ ਮਸਲਾ ਖੜਾ ਹੋ ਜਾਂਦਾ ਹੈ। ਐਸਜੀਪੀਸੀ ਐਕਸ਼ਨ ਲੈਂਦੀ ਹੈ ਕਿਉਂਕਿ ਪੰਜਾਬ ਦੇ ਵਿੱਚੋਂ ਧਰਮ ਸਿੱਖ ਪੰਥ ਦੇ ਨਾਲ ਸੰਬੰਧਿਤ ਰੱਖਣਾ ਲੋਕਾਂ ਦੇ ਵੱਲੋਂ ਸੰਬੰਧਿਤ ਲੋਕਾਂ ਦੇ ਵੱਲੋਂ ਵੱਡੇ ਪੱਧਰ ਤੇ ਆਵਾਜ਼ ਚੁੱਕੀ ਜਾਂਦੀ ਹੈ ਕਿ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਜੇ ਨੱਥ ਪਾਉਣੀ ਹੈ ਤਾਂ ਇਦਾਂ ਦੀਆਂ ਕਾਰਵਾਈਆਂ ਕਰਨ ਵਾਲਿਆਂ ਦੇ ਉੱਤੇ ਮਾਮਲੇ ਦਰਜ ਹੋਣੇ ਚਾਹੀਦੇ ਆ। ਦੋ ਸੌ ਪਚਾਨਵੇਂ ਏ ਦੇ ਤਹਿਤ ਅੰਮ੍ਰਿਤਸਰ ਦੇ ਵਿੱਚ ਮਾਮਲਾ ਦਰਜ ਕਰਵਾਇਆ ਜਾਂਦਾ ਹੈ ਐਸਜੀਪੀਸੀ ਦੇ ਵੱਲੋਂ। ਉਸ ਦੇ ਉੱਤੇ ਕੁੜੀ ਪ੍ਰਤੀਕਿਰਿਆ ਦਿੰਦੀ ਹੈ ਕਿ ਮੈਂ ਇਸ ਤਰੀਕੇ ਦੀ ਕੋਈ ਗਲਤ ਹਰਕਤ ਨਹੀਂ ਕੀਤੀ, ਮੈਂ ਯੋਗਾ ਕੀਤਾ ਤੇ ਯੋਗ ਸਾਡੇ ਦੇਸ਼ ਦੀ, ਜੇ ਆਪਾਂ ਕਹਿ ਸਕਦੇ ਹਾਂ ਕਿ ਪੁਰਾਣੀ ਇੱਕ ਪਰੰਪਰਾ ਏ ਆਪਣੇ ਆਪ ਨੂੰ ਫਿੱਟ ਰੱਖਣ ਦੀ। ਉਸ ਤੋਂ ਬਾਅਦ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਮੈਨੂੰ ਗੁਜਰਾਤ ਦੀ ਜਿਹੜੀ ਸਪੈਸ਼ਲ ਪੁਲਿਸ ਹੈ ਉਸ ਦੇ ਵੱਲੋਂ ਸਿਕਿਉਰਿਟੀ ਦੇ ਦਿੱਤੀ ਗਈ ਹੈ ਕਿਉਂਕਿ ਮੈਨੂੰ ਥ੍ਰੈਟ ਦਿੱਤੇ ਜਾ ਰਹੇ ਸੀ ਕਿ ਤੂੰ ਇਸ ਤਰੀਕੇ ਦਾ ਕੰਮ ਕਿਉਂ ਕੀਤਾ। ਇਸ ਇਸ ਤੋਂ ਬਾਅਦ ਦੇ ਵਿੱਚ ਵੱਡਾ ਕਨਫਲਿਕਟ ਹੈ ਜਿਹੜਾ ਉਹ ਪੈਦਾ ਹੋ ਜਾਂਦਾ ਹੈ। ਐਸਜੀਪੀਸੀ ਐਕਸ਼ਨ ਮੋਡ ਦੇ ਵਿੱਚ ਆਉਂਦੀ ਹੈ। ਫਿਰ ਪੁਲਿਸ ਦੇ ਨਾਲ ਜਦੋਂ ਰਾਬਤਾ ਦੁਬਾਰਾ ਕਾਇਮ ਕੀਤਾ ਜਾਂਦਾ ਹੈ, ਪੁਲਿਸ ਦੇ ਵੱਲੋਂ ਇਸ ਲੜਕੀ ਨੂੰ ਨੋਟਿਸ ਭੇਜ ਦਿੱਤਾ ਜਾਂਦਾ ਹੈ, ਸੰਮਣ ਭੇਜ ਦਿੱਤੇ ਜਾਂਦੇ ਹੈ ਕਿ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਮੇਰੇ ਸਾਹਮਣੇ ਪੇਸ਼ ਹੋਵੋ, ਸਾਡੇ ਸਾਹਮਣੇ ਪੇਸ਼ ਹੋਵੋ, ਤੁਹਾਡੇ ਕੋਲੋਂ ਪੁੱਛਗਿੱਛ ਕਰਨੀ ਹੈ। ਕਿਹਾ ਜਾ ਰਿਹਾ ਸੀ ਕਿ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੈ, ਜਾਣਬੁੱਝ ਕੇ ਸਿੱਖ ਧਰਮ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਵੱਡਾ ਜਿਹੜਾ ਇਸ ਦੇ ਪਿੱਛੇ ਵੱਡੀ ਕੰਸਪੀਰੇਸੀ ਥਿਊਰੀ ਹੈ ਜਿਸ ਦੇ ਕਰਕੇ ਇਹ ਜਿਹੜੀਆਂ ਤਾਕਤਾਂ ਨੇ ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਕਨਫਲਿਕਟ ਖੜਾ ਕਰਨਾ ਚਾਹੁੰਦੀਆਂ ਨੇ। ਤਾਂ ਫਿਰ ਉਸ ਤੋਂ ਬਾਅਦ ਦੇ ਵਿੱਚ ਸੰਮਣ ਭੇਜੇ ਗਏ, ਲਗਾਤਾਰ ਵਾਦ ਵਿਵਾਦ ਚੱਲਿਆ ਤੇ ਹੁਣ ਅਰਚਨਾ ਮਕਵਾਨਾ ਨੇ ਜਿਹੜੀਆਂ ਫੋਟੋਆਂ ਸਾਂਝੀਆਂ ਕੀਤੀਆਂ ਨੇ ਉਹ ਤੁਸੀਂ ਚੈੱਕ ਕਰ ਸਕਦੇ ਹੋ, ਨਾਲ ਦੀ ਨਾਲ ਦਿਖਾ ਰਹੇ ਹਾਂ। ਉਹ ਚੋਂ ਕਹਿੰਦੀ ਹੈ ਕਿ ਮੈਂ ਦਰਬਾਰ ਸਾਹਿਬ ਪਹੁੰਚੀ, ਉੱਥੇ ਡਿਵਾਈਨ ਬਲੇਸਿੰਗ ਮੈਂ ਰਿਸੀਵ ਕੀਤੀ ਹੈ, ਭਾਵ ਕਿ ਮੈਂ ਪਰਮਾਤਮਾ ਦਾ ਆਸ਼ੀਰਵਾਦ ਲਿਆ ਗੋਲਡਨ ਟੈਂਪਲ ਅੰਮ੍ਰਿਤਸਰ ਵੀਹ ਜੂਨ ਨੂੰ। ਤੇ ਉਸ ਤੋਂ ਬਾਅਦ ਦੇ ਵਿੱਚ ਵਾਹਿਗੁਰੂ ਜੀ ਤੁਹਾਡਾ ਧੰਨਵਾਦ, ਤੁਸੀਂ ਜਿਹੜੀਆਂ ਮੈਨੂੰ ਇਹ ਬਲੇਸਿੰਗਸ ਦਿੱਤੀਆਂ, ਹਮੇਸ਼ਾ ਮੈਂ ਤੁਹਾਡੀ ਰਿਣੀ ਰਹਾਂਗੀ, ਗ੍ਰੇਟਫੁਲ ਰਵਾਂਗੀ। ਉਸ ਤੋਂ ਬਾਅਦ ਦੇ ਵਿੱਚ ਉਹ ਕਹਿੰਦੀ ਕਿ ਮੈਂ ਕੁਝ ਫੋਟੋਆਂ ਨਹੀਂ ਸਾਂਝੀਆਂ ਕਰ ਸਕਦੀ ਸੀ ਕਿਉਂਕਿ ਮੈਂ ਆਪਣੇ ਆਪ ਨੂੰ ਜਦੋਂ ਮੈਨੂੰ ਕੁਐਸਚਨ ਕੀਤੇ ਗਏ ਤਾਂ ਮੈਂ ਆਪਣੇ ਆਪ ਨੂੰ ਡਿਫੈਂਡ ਕਰਨ ਦੇ ਲਈ ਹੁਣ ਇਹ ਪੋਸਟਾਂ ਸਾਂਝੀਆਂ ਕਰ ਰਹੀ ਹਾਂ, ਇਹ ਮੈਂ ਪਹਿਲਾਂ ਨਹੀਂ ਕੀਤੀਆਂ ਸੀ ਕਿਉਂਕਿ ਮੇਰੀ ਮਰਜ਼ੀ ਸੀ। ਇੱਕ ਹਿਸਾਬ ਦੇ ਨਾਲ ਕਹਿਣ ਦਾ ਭਾਵ ਉਹਦਾ ਇਹੀ ਹੈ। ਤੇ ਵਾਹਿਗੁਰੂ ਜੀ ਤੁਸੀਂ ਸੱਚ ਜਾਣਦੇ ਹੋ, ਕਿਰਪਾ ਕਰਕੇ ਮੇਰੇ ਨਾਲ ਇਨਸਾਫ ਕਰੋ। ਇਸ ਤਰੀਕੇ ਦਾ ਇੰਸਟਾਗ੍ਰਾਮ ਦੀ ਪੋਸਟ ਪਾਈ ਗਈ ਹੈ, ਨਾਲ ਇੱਕ ਫੋਟੋ ਸਾਂਝੀ ਕੀਤੀ ਗਈ ਹੈ। ਕੁਝ ਫੋਟੋਆਂ ਨੇ, ਸਭ ਤੋਂ ਪਹਿਲੀ ਫੋਟੋ ਦੇ ਵਿੱਚ ਦਰਬਾਰ ਸਾਹਿਬ ਦੇ ਸਾਹਮਣੇ ਖੜ ਕੇ ਉਹ ਫੋਟੋ ਕਰਵਾਉਂਦੀ ਹੈ। ਉਸ ਤੋਂ ਬਾਅਦ ਦੇ ਵਿੱਚ ਦੂਸਰੀ ਵੀਡੀਓ ਹੈ ਜਿੱਥੇ ਉਹ ਸੇਵਾ ਕਰਦੀ ਨਜ਼ਰ ਆ ਰਹੀ ਹੈ। ਜਿਹੜੀਆਂ ਜਲ ਦੀਆਂ ਬਾਲਟੀਆਂ ਨੇ ਉਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਂਦੀ ਜਿਹੜੀ ਹੈ ਦਿਖਾਈ ਦੇ ਰਹੀ ਹੈ ਕਿਉਂਕਿ ਉੱਥੇ ਸਾਫ਼ ਸਫਾਈ ਕੀਤੀ ਜਾ ਰਹੀ ਸੀ। ਉਸ ਤੋਂ ਇਲਾਵਾ ਬੇ ਅੱਠ ਵੱਜ ਕੇ ਉੱਨੀ ਮਿੰਟ ਸਵੇਰੇ ਵੀਹ ਜੂਨ ਨੂੰ ਲੰਗਰ ਛਕਦੀ ਹੈ।
ਜਿਸ ਦੀ ਉਹਨੇ ਬਕਾਇਦਾ ਪੋਸਟ ਵੀ ਸਾਂਝੀ ਕੀਤੀ ਹੈ। ਉਸ ਤੋਂ ਬਾਅਦ ਦੇ ਵਿੱਚ ਪ੍ਰਸਾਦ ਹੈ ਜਿਹੜਾ ਕਹਿੰਦੀ ਮੈਂ ਇੱਕੀ ਜੂਨ ਨੂੰ ਲਿਆ, ਪ੍ਰਸਾਦ ਦੀ ਫੋਟੋ, ਥਾਲੀ ਦੇ ਵਿੱਚ ਪ੍ਰਸਾਦ ਰੱਖਿਆ ਹੋਇਆ ਹੈ, ਉਹ ਵੀ ਫੋਟੋ ਸਾਂਝੀ ਕਰਦੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਫੋਟੋ ਸਾਂਝੀਆਂ ਕੀਤੀਆਂ ਜਿੱਥੇ ਡਿੱਠੇ ਸਭੇ ਥਾਬ ਤੁਧ ਨਹੀਂ ਤੁਧ ਜੇਹਿਆ ਇਦਾਂ ਲਿਖਿਆ ਹੋਇਆ ਹੈ ਦਰਬਾਰ ਸਾਹਿਬ ਦੀ ਉਸ ਰੂਹਾਨੀ ਇਮਾਰਤ ਦੇ ਉੱਤੇ ਜਿੱਥੇ ਖੜ ਕੇ ਨੇ ਫੋਟੋ ਕਰਵਾਈ ਹੈ। ਇਸ ਤਰੀਕੇ ਦੀਆਂ ਨੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇੱਕ ਵਾਰ ਫਿਰ ਤੋਂ ਜਿਹੜਾ ਇਸ ਮਸਲੇ ਨੂੰ ਹਵਾ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਵਾਰੀ-ਵਾਰੀ ਇਹ ਪੋਸਟਾਂ ਸਾਂਝੀਆਂ ਕਰਦੀ ਹੈ, ਜਿਸ ਤੋਂ ਬਾਅਦ ਵਿੱਚ ਵੱਡੇ ਸਵਾਲ ਖੜੇ ਹੋ ਜਾਂਦੇ ਆ। ਤੇ ਹੁਣ ਇਹਨੇ ਪ੍ਰਮਾਤਮਾ ਦੀ ਸ਼ਰਨ ਮੰਗੀ ਹੈ, ਕਹਿੰਦੀ ਹੈ ਕਿ ਪ੍ਰਮਾਤਮਾ ਜੀ ਤੁਸੀਂ ਸਭ ਸੱਚ ਜਾਣਦੇ ਹੋ, ਮੇਰੇ ਨਾਲ ਜਸਟਿਸ ਕਰੋ। ਹਾਲਾਂਕਿ ਇਸ ਦੀਆਂ ਭਾਰਤੀ ਜਨਤਾ ਪਾਰਟੀ ਦੇ ਨਾਲ ਤਾਰਾਂ ਜੁੜੀਆਂ ਸਾਹਮਣੇ ਆਈਆਂ ਸੀ, ਜਿਸ ਤੋਂ ਬਾਅਦ ਦੇ ਵਿੱਚ ਇਹ ਮਸਲਾ ਖੜਾ ਹੋਇਆ ਕਿ ਜਾਣਬੁੱਝ ਕੇ ਭਾਵਨਾਵਾਂ ਨੂੰ ਠੇਸ ਹੈ ਜਿਹੜੀ ਉਹ ਪਹੁੰਚਾਈ ਜਾ ਰਹੀ ਹੈ। ਇੱਕ ਕਹਿ ਦਈਏ ਕਿ ਕਮਿਊਨਲ ਮਸਲਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ। ਸੋ ਇੱਕ ਵਾਰ ਫਿਰ ਤੋਂ ਦੱਸ ਦਿੰਨੇ ਆ ਕਿ ਅਰਚਨਾ ਮਕਵਾਨਾ ਨੇ ਫੋਟੋਆਂ ਸਾਂਝੀਆਂ ਕੀਤੀਆਂ ਨੇ, ਜਿਹੜੀਆਂ ਫੋਟੋਆਂ ਦੇ ਵਿੱਚ ਉਹ ਪ੍ਰਸਾਦ ਲੈਂਦੀ ਨਜ਼ਰ ਆ ਰਹੀ ਹੈ, ਲੰਗਰ ਛਕਦੀ ਨਜ਼ਰ ਆ ਰਹੀ ਹੈ, ਸੇਵਾ ਕਰਦੀ ਨਜ਼ਰ ਆ ਰਹੀ ਹੈ। ਦਰਬਾਰ ਸਾਹਿਬ ਦੀ ਰੂਹਾਨੀ ਜਿਹੜੀ ਬਿਲਡਿੰਗ ਹੈ ਉਹਦੇ ਸਾਹਮਣੇ ਖੜ ਕੇ ਫੋਟੋਆਂ ਕਰਵਾਈਆਂ ਹੋਈਆਂ ਨੇ, ਉਹ ਦਿਖ ਰਹੀਆਂ ਨੇ। ਤੇ ਹੁਣ ਵੇਖਣਾ ਬਣਦਾ ਹੈ ਕਿ ਇਹ ਫੋਟੋਆਂ ਸਾਂਝੀਆਂ ਕਰਨ ਤੋਂ ਬਾਅਦ ਦੇ ਵਿੱਚ ਇਸ ਮਾਮਲੇ ਨੂੰ ਦੁਬਾਰਾ ਫਿਰ ਤੋਂ ਕਿੱਡੀ ਕੁ ਵੱਡੀ ਤੂਲ ਮਿਲਦੀ ਆ। ਦੂਜੇ ਪਾਸੇ ਤੀਹ ਤਰੀਕ ਵੀ ਨੇੜੇ ਆ ਚੁੱਕੀ ਹੈ, ਭਲਕ ਦਾ ਦਿਨ ਬਾਕੀ ਹੈ ਤੇ ਇੰਨੇ ਤੱਕ ਦਾ ਹੀ ਸਮਾਂ ਦਿੱਤਾ ਗਿਆ ਸੀ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਇੱਥੇ ਆਓ, ਤੁਹਾਡੇ ਨਾਲ ਪੁੱਛਗਿੱਛ ਕਰਨੀ ਹੈ, ਜੇਕਰ ਤੁਸੀਂ ਨਹੀਂ ਪਹੁੰਚੋਗੇ ਤੇ ਸਾਨੂੰ ਸਾਡੀਆਂ ਟੀਮਾਂ ਭੇਜਣੀਆਂ ਪੈ ਸਕਦੀਆਂ ਨੇ ਜਿਹੜੀਆਂ ਤੁਹਾਨੂੰ ਇੱਥੋਂ ਗ੍ਰਿਫਤਾਰ ਕਰਕੇ ਲੈ ਕੇ ਆਉਣਗੀਆਂ ਤੇ ਸਾਡੇ ਸਾਹਮਣੇ ਪੇਸ਼ ਕਰਨਗੀਆਂ, ਤਾਂ ਜੋ ਅਸੀਂ ਤੁਹਾਡੇ ਨਾਲ ਪੁੱਛਗਿੱਛ ਹੈ ਜਿਹੜੀ ਉਹ ਕਰ ਸਕੀਏ।